ਕਾਨਫਰੰਸ ਕਰਨ ਦਾ ਸਾਡਾ ਜਿਹੜਾ ਮੋਟੋ ਹੈ, ਉਹ ਇਹ ਹੈ ਕਿ ਲੋਕਾਂ ਨੂੰ ਇਹ ਮੈਸੇਜ ਦੇਣਾ ਹੈ ਕਿ ਫੋਰਟਿਸ ਹਸਪੀਟਲ ਹੁਣ ਤੁਹਾਡੇ ਤੇ ਤੁਹਾਡੇ ਘਰ ਦੇ ਨੇੜੇ, ਇਹ ਕਨਸੈਪਟ ਹੈ। ਸੋ ਤਾਂ ਕਿ ਪੇਸ਼ੈਂਟ ਜਿਹੜਾ ਹੈ, ਉਹ ਫੋਰਟਿਸ ਹਸਪੀਟਲ 'ਚ ਕਨੈਕਸ਼ਨ ਆਪਣਾ ਐਸਟੈਬਲਿਸ਼ ਕਰ ਸਕਦਾ ਹੈ। ਬਾਅਦ 'ਚ ਡਿਪੈਂਡ ਕਰਦਾ ਉਹਨੂੰ ਕਿਹੜੇ ਲੈਵਲ ਦੀ ਬਿਮਾਰੀ ਹੈ, ਕਿਹੜੇ ਲੈਵਲ ਦੀ ਸੁਵਿਧਾਵਾਂ ਦੀ ਲੋੜ ਹੈ। ਅਗਰ ਕੋਈ ਐਦਾਂ ਦੀ ਚੀਜ਼ ਹੈ ਜਿਹੜੀ ਰੂਟੀਨ ਹੈ, ਜਿਹਦਾ ਇਲਾਜ ਆਪਾਂ ਓਪੀਡੀ 'ਚ ਕਰ ਸਕਦੇ ਹਾਂ, ਉਹ ਫਿਰ ਪੇਸ਼ੈਂਟ ਨੂੰ ਖੰਨੇ ਤੋਂ ਲੁਧਿਆਣੇ ਜਾਣ ਦੀ ਲੋੜ ਨਹੀਂ। ਲੁਧਿਆਣੇ ਸਿਰਫ ਤਾਂ ਜਾਣਾ ਪੈ ਸਕਦਾ ਹੈ ਜੇ ਉਹਨੂੰ ਕਿਸੇ ਵੱਡੀ ਸਰਜਰੀ ਦੀ ਅ, ਅ, ਲੋੜ ਪੈ ਜਾਂਦੀ ਹੈ। ਦੂਜਾ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈ ਕਿ ਜਦੋਂ ਆਪਾਂ ਉਹਨਾਂ ਦੇ ਨੇੜੇ ਆ ਰਹੇ ਹਾਂ, ਤੇ ਸਿਰਫ ਨੇੜੇ ਆਉਣ ਦੀ ਗੱਲ ਨਹੀਂ ਹੈ। ਉਹੀ ਚੀਜ਼ ਜਿਵੇਂ ਮੈਂ ਫੋਰਟਿਸ ਹਸਪੀਟਲ ਲੁਧਿਆਣੇ ਵੀ ਕੰਮ ਕਰਦਾ, ਤੇ ਲੋਕਾਂ ਦੇ ਮਾਈਂਡ 'ਚ ਇਹ ਰਹਿੰਦਾ ਹੈ ਕਿ ਜੀ ਅ, ਮਹਿੰਗਾ ਹੋ ਸਕਦਾ ਹੈ ਫੋਰਟਿਸ, ਤੇ ਮੈਂ ਇਹ ਜ਼ਰੂਰ ਤੁਹਾਨੂੰ ਐਸ਼ੋਰ ਕਰ ਸਕਦਾ ਕਿ ਜਿਹੜੀ ਚੀਜ਼ ਦੀ ਅ, ਜਿਹੜੀ ਕੰਸਲਟੇਸ਼ਨ ਦੀ ਫੀਸ ਅਗਰ ਮੇਰੀ ਲੁਧਿਆਣੇ ਹਜ਼ਾਰ ਰੁਪਏ ਜਾਂ ਅੱਠ ਸੌ ਰੁਪਏ ਹੈ, ਤੇ ਲੁਧਿਆਣੇ ਆਪਾਂ ਉਹ ਸਿਰਫ ਪੰਜ ਸੌ ਰੁਪਏ 'ਚ ਕਰਾਂਗੇ। ਤੇ ਮੈਨੂੰ ਲੱਗਦਾ ਹੈ ਕਿ ਆਪਾਂ ਉਹਨੂੰ ਅ, ਪੰਜਾਹ ਪਰਸੈਂਟ ਤੱਕ ਡਿਸਕਾਊਂਟ ਖੰਨੇ ਓਪੀਡੀ 'ਚ ਪ੍ਰੋਵਾਈਡ ਕਰ ਸਕਦੇ ਹਾਂ। ਸੋ ਇਹਦੇ ਨਾਲ ਹੋਏਗਾ ਕਿ ਜਿਹੜਾ ਸਾਡਾ ਪਰਪਸ ਹੈ ਕਿ ਲੋਕਾਂ ਦੇ ਅੰਦਰ ਇਹ ਫੀਲਿੰਗ ਨਹੀਂ ਆਏਗੀ ਕਿ ਆਪਾਂ ਕੋਈ ਦੂਰ ਜਾਣਾ ਹੈ ਜਾਂ ਕਿਸੇ ਮਹਿੰਗੀ ਥਾਂ ਤੇ ਜਾਣਾ ਹੈ। ਉਹਨਾਂ ਦਾ ਫੋਕਸ ਇਹ ਹੋਣਾ ਚਾਹੀਦਾ ਕਿ ਸਾਡਾ ਇਲਾਜ ਚੰਗੀ ਥਾਂ ਤੇ, ਚੰਗੇ ਡਾਕਟਰਾਂ ਦੀ ਕੇਅਰ ਦੇ ਵਿੱਚ, ਚੰਗੇ ਹਸਪੀਟਲ 'ਚ ਹੋਵੇ।
Sir, last- ਲਾਸਟ ਡਾਕਟਰ ਦੀ ਰਿਕਮੈਂਡੇਸ਼ਨ ਤਾਂ ਸਰ ਪੇਸ਼ੈਂਟ ਨੂੰ ਹੀ ਹੋਏਗੀ ਵੀ ਸਾਡੇ ਹੈੱਡ ਆਫਿਸ ਜਾਓ, ਬੜੇ ਹਸਪੀਟਲ ਜਾਓ।
ਇਸੀ ਮੋਟੋ ਦੇ ਨਾਲ ਆਪਾਂ ਸ਼ੁਰੂ ਕੀਤਾ। ਨਹੀਂ, ਅਗਰ ਲੋੜ ਹੈ ਤਾਂ। ਅਗਰ ਲੋੜ ਹੈ, ਕੋਈ ਇਦਾਂ ਦੀ ਚੀਜ਼ ਹੈ ਜਿਹੜੀ ਆਪਾਂ ਇੱਥੇ ਨਹੀਂ ਹੈਂਡਲ ਕਰ ਸਕਦੇ, ਤਾਂ ਪੇਸ਼ੈਂਟ ਦੇ ਬੈਨੀਫਿਟ ਲਈ ਉੱਥੇ ਜਾਣਾ ਪੈ ਸਕਦਾ ਹੈ।
ਉਹ ਮਸ਼ੀਨਰੀ ਸਾਰੀ ਜਿਹੜੀ ਹੈ ਅਵੇਲੇਬਲ ਹੈ ਜਾਂ?
ਨਹੀਂ, ਇੱਥੇ ਰੂਟੀਨ ਮਸ਼ੀਨਰੀ ਅਵੇਲੇਬਲ ਹੈ, ਜਿਵੇਂ ਕੋਈ ਟੈਸਟ ਹੋਣਾ ਹੈ। ਔਰ ਮੇਨ ਚੀਜ਼ ਜਿਹੜੀ ਹੈ ਕਿ ਪੇਸ਼ੈਂਟ ਨੂੰ ਆਪਾਂ ਸਲਾਹ ਦੇ ਕਰਕੇ ਉਹਨੂੰ ਗਾਈਡ ਕਰ ਸਕਾਂ ਕਿ ਤੁਹਾਨੂੰ ਕੀ ਬਿਮਾਰੀ ਹੈ, ਉਹਦੇ ਵਾਸਤੇ ਕੀ ਹੱਲ ਹੈ। ਉਹਦੇ ਬਾਅਦ ਫਿਰ ਪੇਸ਼ੈਂਟ ਦੀ ਮਰਜ਼ੀ ਹੈ। ਪੇਸ਼ੈਂਟ ਅਗਰ ਇਹ ਸੋਚਦਾ ਹੈ ਕਿ ਮੈਂ ਖੰਨੇ ਨਹੀਂ, ਅ, ਲੁਧਿਆਣੇ ਨਹੀਂ ਜਾ ਸਕਦਾ, ਤਾਂ ਉਹਦੀ ਚੋਇਸ ਹੈ। ਬਟ ਸਾਡਾ ਪਰਪਸ ਇਹ ਹੈ ਕਿ ਉਹਦੇ ਪੇਸ਼ੈਂਟ ਦੇ ਨਾਲ ਇੱਕ ਕਨੈਕਸ਼ਨ ਸਾਡਾ, ਜਿਵੇਂ ਤੁਸੀਂ ਆਪ ਦੇਖਦੇ ਹੋ, ਬੜੇ ਸਾਰੇ ਲੋਕੀ ਫੋਰਟਿਸ ਤੱਕ ਪਹੁੰਚ ਹੀ ਨਹੀਂ ਪਾਉਂਦੇ, ਭਾਵੇਂ ਜਿੰਨਾ ਵੀ ਉਹਨਾਂ ਦੇ ਅੰਦਰ ਇੱਛਾ ਹੋਏ ਕਿ ਡਾਕਟਰ ਵਧੀਆ ਹੈ, ਸੈਟਅਪ ਵਧੀਆ ਹੈ, ਫਿਰ ਵੀ ਨਹੀਂ ਪਹੁੰਚ ਸਕਦੇ।
ਸਰ, ਇੰਨੇ ਜਿਹੜੇ ਬਿਮਾਰੀਆਂ ਵਧ ਰਹੀਆਂ ਨੇ, ਵੱਡਾ ਕਾਰਨ ਕੀ ਹੈ, ਜਿਹੜਾ ਪਿੱਛੇ ਕੀ ਹੈ, ਪਿਛੋਕੜ ਕੀ ਹੈ?
ਦੇਖੋ ਜੀ, ਇਹਦੇ ਤੇ ਬਹੁਤ ਸਾਰੇ ਕਾਰਨ ਹੈ। ਜਿਹੜਾ ਮੈਨੂੰ ਲੱਗਦਾ ਹੈ ਜ- ਆ, ਸਭ ਤੋਂ ਜ਼ਿਆਦਾ ਇੰਪੋਰਟੈਂਟ ਕਾਰਨ ਹੈ, ਉਹ ਸਾਡਾ ਲਾਈਫ ਸਟਾਈਲ। ਇੰਨੇ ਸਾਲਾਂ 'ਚ ਅਗਰ ਮੈਂ ਪਿਛਲੇ ਤੀਹ ਚਾਲੀ ਸਾਲਾਂ 'ਚ ਦੇਖਾਂ ਤੇ ਲਾਈਫ ਸਟਾਈਲ ਸਾਡਾ ਬਹੁਤ ਚੇਂਜ ਹੋਇਆ ਹੈ। ਸਾਡਾ ਖਾਣ ਪੀਣ ਚੇਂਜ ਹੋ ਗਿਆ ਹੈ, ਸਾਡੇ ਕੰਮ ਕਰਨ ਦੇ ਤਰੀਕੇ ਚੇਂਜ ਹੋ ਗਏ ਹੈ, ਤੇ ਇਹ ਸਾਰੀ ਚੀਜ਼ਾਂ ਹੈ ਜਿਹਦੇ ਕਰਕੇ ਲਾਈਫ ਸਟਾਈਲ ਰਿਲੇਟਡ ਬਿਮਾਰੀਆਂ, ਜਿਵੇਂ ਸ਼ੂਗਰ ਦੀ ਬਿਮਾਰੀਆਂ, ਸਾਡੇ ਕੋਲ ਐਕਸਪਰਟ ਡਾਕਟਰ ਸਾਹਿਬ ਨੇ ਇੱਥੇ, ਉਹ ਤੁਹਾਨੂੰ ਬਿਹਤਰ ਗਾਈਡ ਕਰ ਸਕਦੇ ਨੇ ਕਿ ਖਾਣ ਪੀਣ ਅਗਰ ਸਾਡਾ ਚੰਗਾ ਨਹੀਂ ਹੁੰਦਾ ਤੇ ਜਿਵੇਂ ਆਪਾਂ ਗੱਲ ਕੀਤੀ ਹੈ ਕੈਂਸਰਾਂ ਦੀ ਬਿਮਾਰੀਆਂ, ਪੱਥਰੀ ਦੀ ਬਿਮਾਰੀਆਂ, ਇਹ ਸਾਰੀ ਬਿਮਾਰੀਆਂ ਦੀ ਜੜ੍ਹ ਜਿਹੜੀ ਹੈ ਉਹ ਸਾਡੀ ਲਾਈਫ ਸਟਾਈਲ ਔਰ ਸਾਡੇ ਅ, ਖਾਣ ਪੀਣ ਦੇ ਵਿੱਚ ਹੈ।
ਸਰ, ਪੇਸ਼ੈਂਟ ਤੋਂ ਅਕਸਰ ਸੁਣਨ ਨੂੰ ਆ ਰਿਹਾ ਵੀ ਪੇਸ਼ੈਂਟ ਇਹ ਕੰਪਲੇਂਟ ਕਰ ਰਿਹਾ ਵੀ ਡਾਕਟਰ ਐਕਸਪੈਰੀਮੈਂਟ ਕਰ ਰਹੇ ਨੇ।
ਐਕਸਪੈਰੀਮੈਂਟ ਟੈਬਲੇਟ ਦੇਈ ਜਾਂਦੇ ਨੇ, ਐਕਸਪੈਰੀਮੈਂਟ ਕਰੀ ਜਾਂਦੇ ਨੇ, ਟੈਬਲੇਟ ਦੇਈ ਜਾਂਦੇ, ਕੋਈ ਰਿਜ਼ਲਟ ਨਹੀਂ ਆ ਰਹੇ। ਇਹਦਾ ਕੀ ਰੀਜ਼ਨ ਹੈ?
ਨਹੀਂ, ਇਹ ਹੋ ਸਕਦਾ ਹੈ ਪੇਸ਼ੈਂਟ ਦੀ ਸੋਚ ਹੋਵੇ, ਬਟ ਮੈਨੂੰ ਪੱਕ- ਪੱਕਾ ਪਤਾ ਹੈ ਕੋਈ ਡਾਕਟਰ ਐਕਸਪੈਰੀਮੈਂਟ ਨਹੀਂ ਕਰਦਾ। ਉਹਦੀ ਜਿੰਨੀ ਸਮਝ ਹੁੰਦੀ ਹੈ, ਜਿਹੜਾ ਉਹਨੂੰ ਪੇਸ਼ੈਂਟ ਵਾਸਤੇ ਠੀਕ ਲੱਗਦਾ ਹੈ। ਇਹ ਬਿਮਾਰੀਆਂ ਦਾ ਨੇਚਰ ਹੀ ਇਦਾਂ ਦਾ ਹੁੰਦਾ ਹੈ ਕਿ ਉਹ ਇੱਕ ਵਾਰੀ 'ਚ ਠੀਕ ਨਹੀਂ ਹੁੰਦੀ ਹੈ, ਦੋ ਵਾਰੀ ਦਵਾਈਆਂ ਚੇਂਜ ਕਰਕੇ ਹੀ ਠੀਕ ਹੋਏਗੀ। ਤੇ ਜਦੋਂ ਆਪਾਂ ਦਵਾਈਆਂ ਚੇਂਜ ਕਰਦੇ ਹਾਂ ਪੇਸ਼ੈਂਟ ਨੂੰ, ਇਹ ਤੇ ਉਹ ਪੇਸ਼ੈਂਟ ਕਹਿ ਸਕਦਾ ਹੈ ਜਿਹਨੂੰ ਇਹ ਐਕਸਪੈਕਟੇਸ਼ਨ ਹੋਏ ਕਿ ਮੈਂ ਇੱਕ ਵਾਰੀ ਜਾਵਾਂ ਔਰ ਡਾਕਟਰ ਇੱਕਦਮ ਹੀ ਠੀਕ ਕਰ ਦੇ ਮੈਨੂੰ। ਤੇ ਇਹ ਕੁਝ ਸਿਚੁਏਸ਼ਨਸ ਹੁੰਦੀਆਂ ਜਿਹਦੇ 'ਚ ਹੋ ਸਕਦਾ ਹੈ, ਬਟ ਮੈਜੋਰਿਟੀ ਬਿਮਾਰੀਆਂ 'ਚ ਟਾਈਮ ਲੱਗਦਾ ਹੈ ਚੀਜ਼ਾਂ ਨੂੰ।
ਡਾਕਟਰ ਸਾਹਿਬ, ਇੱਕ ਨਾ ਅਲਰਜੀ ਬਹੁਤ ਜ਼ਿਆਦਾ ਅੱਜ ਕੱਲ੍ਹ ਚੱਲ ਰਹੀ ਹੈ, ਜਿਵੇਂ ਕਿਸੇ ਨੂੰ ਛਿੱਕਾਂ, ਥੋੜ੍ਹੀ ਕੋਈ ਧੂੜ ਉੱਠੀ ਹੋਈ, ਛਿੱਕਾਂ ਚੱਲ ਗਈਆਂ, ਲੋਕੀ ਕਹਿੰਦੇ ਵੀ ਹੱਡੀ ਵੱਧ ਗਈ ਨੱਕ ਦੀ। ਇਹ ਕੋਈ ਐਸਾ ਕੀ ਹੈ ਇਹਦਾ ਕਾਰਨ ਬਣਦਾ?
ਦੇਖੋ, ਇਹ ਜਿਹੜਾ ਅ, ਤੁਸੀਂ ਗੱਲ ਕੀਤੀ ਹੈ, ਇਹਦੇ ਸਪੈਸ਼ਲਿਸਟ ਡਾਕਟਰ ਹੈਗੇ, ਅ, ਉਹ ਵੀ ਹੁਣ ਖੰਨੇ ਅਵੇਲੇਬਲ ਹੋਣਗੇ, ਡਾਕਟਰ ਸਾਹਿਲ। ਤੇ ਐਦਾਂ ਹੁੰਦਾ ਹੈ ਕਿ ਅ, ਨੱਕ ਦੀ ਹੱਡੀ ਦੇ ਵਧਣ ਕਰਕੇ ਜਿਹੜੇ ਅੰਦਰ ਦੇ ਪਾਣੀ ਜਿਹੜਾ ਨਿਕਲਣਾ ਹੁੰਦਾ ਹੈ, ਕਈ ਵਾਰੀ ਉਹ ਸਿਕਰੀਸ਼ਨ ਅੰਦਰ ਬਲੌਕ ਹੋ ਜਾਂਦੀ ਹੈ, ਉਹ ਬਾਹਰ ਨਿਕਲ ਨਹੀਂ ਪਾਉਂਦੀ। ਤੇ ਜਿਹੜੀ ਚੀਜ਼ ਨੂੰ ਬਾਹਰ ਨਿਕਲਣਾ ਚਾਹੀਦਾ, ਅਗਰ ਉਹਨੂੰ ਰਾਹ ਨਹੀਂ ਮਿਲ ਰਹੀ, ਉਹ ਨੱਕ ਦੇ ਵਿੱਚ ਹੀ ਜਾਂ ਨੱਕ ਦੀ ਹੱਡੀ ਦੇ ਵਿੱਚ ਇਕੱਠੀ ਹੋ ਜਾਏ ਤੇ ਉਹਦੇ 'ਚ ਇਨਫੈਕਸ਼ਨ ਹੋ ਕਰਕੇ, ਐਲਰਜੀ ਹੋ ਕਰਕੇ ਛੀਕਾਂ ਦੀ ਪ੍ਰੋਬਲਮ ਜਾਂ ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ। ਬਟ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਤੁਸੀਂ ਪ੍ਰੋਬਲਮ ਰੇਜ਼ ਕੀਤੀ ਹੈ, ਬੜੀ ਕਾਮਨ ਹੈ ਤੇ ਇਹਦੇ ਵੀ ਐਕਸਪਰਟ ਸਾਡੇ ਕੋਲ ਹੁਣ ਅਵੇਲੇਬਲ ਹੈ ਖੰਨੇ ਦੇ ਵਿੱਚ।
ਸਮਾਂ ਉਹਨਾਂ ਦਾ ਕੀ ਹੈ ਜੀ ਬੈਠਣ ਦਾ?
Very good,
ਕਿਉਂਕਿ ਅਕਸਰ ਇਹ ਸੁਣਦੇ ਆ ਜਿਹੜੀ ਚੀਜ਼ਾਂ ਜਾਂਦੇ।
ਉਹਨਾਂ ਦਾ ਸਮਾਂ ਹੈ ਉਹ ਬੁੱਧਵਾਰ ਨੂੰ ਸਵੇਰੇ ਦਸ ਤੋਂ ਬਾਰਾਂ ਦੇ ਵਿੱਚ ਇੱਥੇ ਅਵੇਲੇਬਲ ਹੋਣਗੇ।
thank
ਹਾਂਜੀ।
thank you sir, thank you.